ਤੇ ਜੋ ਕਹਿੰਦੇ ਵੀ ਜਨਰਲ ਬਰਾੜ ਜਿਹੜੇ ਸੀਗੇ, ਉਹਨਾਂ ਨੇ ਸੰਤ ਭਿੰਡਰਾਂ ਵਾਲੇ ਜਿਹੜੇ ਸੀਗੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਸਰੈਂਡਰ ਕਰ ਦਿੱਤਾ ਜਾਵੇ, ਲੇਕਿਨ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਸਰੈਂਡਰ ਨਹੀਂ ਕਰਨਾ ਹੈਗਾ।
ਨਹੀਂ, ਉਹਨਾਂ ਦੀ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਇੱਦਾਂ ਹੋਇਆ ਨਹੀਂ ਸੀਗਾ ਇੱਦਾਂ?
ਨਾ ਨਾ ਨਾ, ਉਹ ਵਨ ਟੂ ਵਨ ਤਾਂ ਹੋਏ ਨਹੀਂ ਨਾ ਉਹ ਤਾਂ।
ਹੂੰ।
ਨਾ, ਉਹ ਜਾਂ ਪੱਤਰਕਾਰ ਉਹਦੇ ਕੋਲ ਸਿੱਧੇ ਚਲੇ ਜਾਂਦੇ ਸੀਗੇ, ਇੱਕ ਦਿਨ ਪਹਿਲਾਂ ਵੀ ਚਲੇ ਗਏ, ਉਹਨਾਂ ਨੇ ਸਾਰੀ ਰਿਕਾਰਡਿੰਗ ਕੀਤੀ ਹੈ ਸਟੇਟਮੈਂਟ।
ਉਸ ਤੋਂ ਬਾਅਦ ਦੇ ਹਾਲਾਤ ਕੀ ਸੀਗੇ? ਹੂੰ। ਹੂੰ।
ਤਾਂ ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀਗੀ ਜਿਹਦੇ ਚੋਂ ਇਹ ਲੱਗੇ ਕਿ ਉਹ ਵੀ ਖਾਲਿਸਤਾਨ ਚਾਹੁੰਦੇ ਆ ਜਾਂ ਹੋਰ ਕੁਛ ਇਹੋ ਜਿਹੀਆਂ ਗੱਲਾਂ ਸੀਗੀਆਂ।
ਹੂੰ।
ਫਿਰ ਮੈਨੂੰ ਸਮਝ ਨਹੀਂ ਆਉਂਦੀ ਕਿ ਕਾਰਨ ਕੀ ਬਣਿਆ ਇਹੋ ਜਿਹਾ ਕਿ ਉਸਨੂੰ ਮਾਰਨਾ ਪਿਆ, ਸਾ ਸ਼ਹੀਦ ਕਰਨਾ ਪਿਆ ਜਾਂ ਕਰਨਾ ਜੋ ਵੀ।
ਹੂੰ।
ਹਾਂ, ਅਤੇ ਲੇਕਿਨ ਇਹ ਨਾ ਬਚਾਅ ਹੋ ਸਕਦਾ ਸੀ ਇਹ ਤੋਂ, ਜੇ ਥੋੜ੍ਹੀ ਅਕਲ ਤੋਂ ਕੰਮ ਲੈਂਦੇ, ਸਾਰੇ ਲੀਡਰ ਵੀ ਕੰਮ ਲੈਂਦੇ ਜਾਂ ਆਪਣੇ ਪ੍ਰਾਈਮ ਮਿਨਿਸਟਰ ਜਾਂ ਉਹਨਾਂ ਦੀ ਕਮੇਟੀ ਵੀ। ਇਹ ਥੋੜ੍ਹਾ ਕਿਤੇ ਨਾ ਕਿਤੇ ਕੁਛ ਨਾ ਕੁਛ ਜੋ ਖਿਚਾਓ ਸੀ ਨਾ, ਉਹ ਜ਼ਿਆਦਾ ਬਣਿਆ ਹੋਇਆ ਸੀਗਾ। ਇਕੱਲਾ ਇਹੀ ਕਾਰਨ ਨਹੀਂ ਸੀਗਾ, ਕਾਰਨ ਹੋਰ ਵੀ ਸੀਗੇ ਜਿਨ੍ਹਾਂ ਦੇ ਕਾਰਨ ਇਹ ਸਾਰਾ ਭਾਣਾ ਵਰਤਿਆ।
ਹੂੰ। ਉਹ ਕਿਹੜੇ ਕਾਰਨ ਸੀਗੇ?
ਕਾਰਨ ਇਹ ਸੀਗਾ ਕਿ ਇੱਕ ਤਾਂ ਮੰਗਾਂ ਜਿਹੜੀਆਂ ਆਪਣੀ ਅਨੰਦਪੁਰ ਸਾਹਿਬ ਦਾ ਰੈਵੋਲੂਸ਼ਨ ਸੀਗਾ, ਇੰਦਰਾ ਗਾਂਧੀ ਨਹੀਂ ਸੀ ਚਾਹੁੰਦੀ ਕਿ ਦਿੱਤਾ ਜਾਏ ਕੁਛ ਵੀ, ਉਹ ਤਾਂ ਕੋਈ ਪ੍ਰਾਈਮ ਮਿਨਿਸਟਰ ਨਹੀਂ ਜਾਏਗਾ, ਅਤੇ ਉਹਦੇ ਲਈ ਫਿਰ ਮੋਰਚਾ ਬੜਾ ਬਹੁਤ ਲਾ ਕੇ ਰੱਖਦੇ ਸੀ।
ਹੂੰ। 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 ਹੂੰ।
ਫਿਰ ਕੁਝ ਜੋ ਕਤਲ ਹੋਏ ਸੀਗੇ, ਜਿਹਨੇ ਹਿੰਦੂਆਂ ਦੇ ਕਤਲ ਹੋਏ, ਬੱਸਾਂ 'ਚੋਂ ਕੱਢ ਕੇ ਮਾਰੇ ਗਏ,
ਹੂੰ।
ਉਹ ਬਾਬ ਉਹ ਤਾਂ ਮਤਲਬ ਭਿੰਡਰਾਂ ਵਾਲੇ ਦਾ ਬਿਆਨ ਤਾਂ ਇਹੀ ਹੈ ਕਿ ਮੈਂ ਤਾਂ ਨਹੀਂ ਕੋਈ ਕਿਸੇ ਨੂੰ ਮਰਵਾਇਆ ਨਹੀਂ ਹੈ, ਲੇਕਿਨ ਨਾਂ ਉਹਨਾਂ ਦਾ ਲਾਉਂਦੇ ਸੀ ਸਾਰੇ।
ਹੂੰ। ਯਾਨੀ ਕਿ ਉਹ ਕਹਿ ਸਕਦਾ ਵੀ ਇੱਕ ਸਪੈਸ਼ਲ ਬੰਦੇ ਜਿਹੜੇ ਵਿੱਚ ਵਾੜੇ ਗਏ ਵੀ ਉਹਨਾਂ ਨੂੰ ਖਰਾਬ ਕਰਨ ਦੇ ਲਈ।
ਹੋ ਸਕਦਾ ਇਹ ਇਹ ਕਾਲੀਆਂ ਭੇਡਾਂ ਹਮੇਸ਼ਾ ਹੁੰਦੀਆਂ ਨੇ, ਜਿਵੇਂ ਆਪਣੇ ਜੋ ਚੁਰਾਸੀ ਤੋਂ ਬਾਅਦ ਹੋਇਆ ਸਾਰਾ, ਤਾਂ black cat command cat commando ਨੇ ਬਹੁਤ ਨੁਕਸਾਨ ਕੀਤਾ ਸੀਗਾ।
ਹੂੰ। ਹੂੰ। black ਹੂੰ ਕੈਟ ਹੂੰ।
ਤਾਂ ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਕੁਛ ਨਾ ਕੁਛ ਕਿਤੇ ਨਾ ਕਿਤੇ ਗੜਬੜ ਸੀ।
ਹੂੰ।
ਅਤੇ ਜਿਹੜੇ ਹੁਣ ਹਥਿਆਰ ਦਿਖਾਉ ਦਿਖਾਏ ਵੀ ਗਏ ਸੀਗੇ, ਉਹ ਹਥਿਆਰ ਉਹਨਾਂ ਦੇ ਵਰਤੇ, ਉਹ ਹਥਿਆਰ ਉਹ ਉਹ ਪਤਾ ਲੱਗਿਆ ਕਿ ਬਾਹਰ ਮਤਲਬ ਇੰਟੈਲੀਜੈਂਸ ਏਜੰਸੀ ਨੇ ਲਿਆ ਕੇ ਉੱਥੇ ਰੱਖੇ ਹੋਣੇ ਦਿਖਾਉਣ ਲਈ ਜਾਂ ਕਿ ਅਸੀਂ ਇਹ ਕੀਤਾ ਹੋਇਆ ਸੀ,
ਹੂੰ। ਜਿਹੜੇ ਦਰਬਾਰ ਸਾਹਿਬ ਦੇ ਜਦੋਂ ਅਟੈਕ ਤੋਂ ਬਾਅਦ ਦੀ।
ਦਿਖਾਏ ਸੀ ਨਾ ਵੀ ਇੰਨੇ ਹਥਿਆਰ ਲੱਭੇ ਫੜੇ ਅਸੀਂ, ਅਤੇ ਲੇਕਿਨ ਉੱਥੋਂ ਦਾ ਸਬੂਤ ਉਹ ਮਿਲਦਾ ਨਹੀਂ ਹੈ ਐਕਚੁਅਲੀ।
ਹੂੰ।
ਜੋ ਮੈਂ ਲੱਭਿਆ ਸਾਰਾ ਸਬੂਤ ਉਹਨਾਂ ਕੋਲ ਨਹੀਂ ਹੋ ਸਕਦੇ ਸੀ ਉਹ ਹਥਿਆਰ।
ਕਿ ਉਹ ਐਡਵਾਂਸ ਐਡਵਾਂਸ ਸੀਗੇ ਜਿੰਨੇ ਵੀ ਸੀਗੇ?
ਹਾਂ, ਐਡਵਾਂਸ ਵੈਪਨ ਸੀਗੇ ਸਾਰੇ ਜੋ ਦਿਖਾਏ ਗਏ ਸੀ, ਅਤੇ ਕੁਛ ਹੋ ਸਕਦੇ ਆ ਪਰ ਇੰਨੇ ਨਹੀਂ ਸੀ ਜੋ ਦਿਖਾਏ ਜਾ ਜ਼ਿਆਦਾ, ਜਾਂ ਦਿਖਾਉਣ ਦੀ ਖਾਤਰ ਕਦੇ ਕਦੇ ਕਰ ਲਏ ਜਾਂਦੇ ਆ।
ਅਤੇ ਜਿਹੜੇ ਹੂੰ। ਅਤੇ ਇਹ ਵੀ ਦੱਸਿਆ ਜਾਂਦਾ ਕਹਿੰਦੇ ਦਰਬਾਰ ਸਾਹਿਬ ਦੇ ਉੱਤੇ ਜਦੋਂ ਅਟੈਕ ਹੋਇਆ, ਓਪਰੇਸ਼ਨ ਬਲੂ ਸਟਾਰ ਸਟਾਰਟ ਹੋਇਆ, ਤਾਂ ਉਸ ਤੋਂ ਇਲਾਵਾ ਤੀਹ ਹੋਰ ਜਗ੍ਹਾ ਸੀਗੀਆਂ ਜਿਨ੍ਹਾਂ ਗੁਰਦੁਆਰਾ ਸਾਹਿਬ ਦੇ ਉੱਤੇ ਅਟੈਕ ਹੋਇਆ ਸੀ। ਕਿਹੜੇ ਕਿਹੜੇ ਡਿਸਟ੍ਰਿਕਟ 'ਚ ਸੀ?
ਮੈਂ ਤਾਂ ਹੁਣ ਦੇਖਿਆ ਸੀ, ਸਭ ਤੋਂ ਪਹਿਲਾਂ ਮੈਂ ਜਾ ਕੇ ਪਟਿਆਲੇ ਗਿਆ ਸੀ।
ਹੂੰ।
ਪਟਿਆਲੇ ਵੀ ਜੋ ਹੈ ਸਰਾਂ ਦੇ ਵਿੱਚ ਅਟੈਕ ਹੋਇਆ ਸੀਗਾ, ਬੜੇ ਉੱਥੇ ਬੰਦੇ ਖੂਨ ਲੱਗਿਆ ਸੀ ਦੀਵਾਰਾਂ 'ਤੇ, ਮੈਂ ਖੁਦ ਦੇਖਿਆ, ਟੈਂਕਾਂ ਦੇ ਨਿਸ਼ਾਨ ਦੇਖੇ ਸੀ, ਟੈਂਕ ਅੰਦਰ ਐਂਟਰ ਕੀਤੇ ਗੁਰਦੁਆਰੇ ਦੀ ਸਰਾਂ 'ਚ, ਉੱਥੇ ਵੀ ਕਾਫੀ ਬੰਦੇ ਮਾਰੇ ਗਏ ਸੀ।
ਹੂੰ। ਹੂੰ।
ਫਿਰ ਅੰਦਰ ਵੀ ਹਰਿਮੰਦਰ ਸਾਹਿਬ ਦੇ ਉਹਦੇ ਜੋ ਆਪਣਾ ਪ੍ਰਕਾਸ਼ ਸਥਾਨ ਹੈ, ਉੱਥੇ ਦਾ ਵੀ ਪਹੁੰਚਣ ਦੀ ਵੀ ਥੋੜ੍ਹੀ ਸੀਗੀ ਇਨਫੋਰਮੇਸ਼ਨ, ਜੋ ਜ਼ਿਆਦਾ ਵੈਰੀਫਾਈ ਨਹੀਂ ਹੋ ਸਕੀ, ਪਰ ਨੁਕਸਾਨ ਉੱਥੇ ਕਾਫੀ ਹੋਇਆ।
ਹੂੰ ਹੂੰ ਹੂੰ
ਫਿਰ ਮੈਂ ਬਾਅਦ 'ਚ ਮੁਕਤਸਰ ਵੀ ਦੇਖਿਆ।
ਹੂੰ
ਮੁਕਤਸਰ ਤਾਂ ਟੈਂਕਾਂ ਦੇ ਨਾਲ, ਟੈਂਕ ਨਹੀਂ ਸੀ, ਤਿੰਨ ਪੁਆਇੰਟ ਸੱਤ ਇੰਚ ਗਨ ਸੀਗੀ ਜਿਹਦੇ ਨਾਲ ਫਾਇਰ ਕੀਤਾ ਗਿਆ ਸੀਗਾ, ਖਾਸ ਕਰਕੇ ਜੋ ਗੁਰਦੁਆਰਾ ਟੁੱਟੀ ਗੰਢੀ ਸੀ, ਅਤੇ ਉਹ ਹਾਲੇ ਵੀ ਨਿਸ਼ਾਨ ਹੈਗੇ ਉੱਥੇ।
ਹੂੰ ਹੂੰ
ਪਿੱਛੇ ਇੱਕ ਬੋਰਡ ਸੀਗਾ, ਉਹ ਵੀ ਮਾਰਿਆ, ਉਹਦੇ 'ਤੇ ਗੋਲ ਮਾਰੀ ਸੀ। ਸਾਰਾ ਕੁਝ ਦੇਖਿਆ, ਨਿਸ਼ਾਨ ਮੇਰੀ ਕਿਤਾਬ 'ਚ ਦਿੱਤੀ ਹੈ ਡਿਟੇਲਾਂ ਸਾਰੀਆਂ ਉਹ, ਕਿ ਕਿਵੇਂ ਹੋਇਆ, ਕਿੱਥੋਂ ਮਾਰਿਆ, ਕਿਵੇਂ ਹਟਾਇਆ ਗਿਆ, ਬੰਦੇ ਮਾਰੇ ਗਏ ਸੀ, ਉਹਨਾਂ ਕੇਸ ਚਲਾਇਆ ਗਿਆ, ਕਾਫੀ ਦੇਰ ਤੱਕ ਚੱਲਦੇ ਰਹੇ।
ਹੂੰ
ਜਿਨ੍ਹਾਂ ਬੰਦਿਆਂ ਦਾ ਕੇਸ ਚੱਲਿਆ, ਲਿਸਟ ਹੈਗੀ ਮੈਂ ਦਿੱਤੀ ਹੋਈ ਸਾਰੀ।
ਹੂੰ
ਅਤੇ ਇਸੇ ਤਰ੍ਹਾਂ ਹੀ ਜਿਹੜੇ ਖਾਸ ਕਰਕੇ ਇੱਥੋਂ ਵੀ ਫੜੇ ਗਏ ਸੀ, ਲਾਸ਼ਾਂ ਨੂੰ ਲੱਦ ਕੇ ਲੱਦ ਕੇ ਗਏ ਸੀ ਲਾੜੇ, ਉਹ ਤਾਂ ਉਹਨਾਂ ਦਾ ਜੋ ਉਸ ਜਿਵੇਂ ਸਤਿਕਾਰ ਨਾਲ ਸਲੀ ਅਖੀਰੀ ਅਖੀਰੀ ਭੇਜਣਾ ਹੁੰਦਾ, ਉਹ ਨਹੀਂ ਦਿੱਤਾ ਗਿਆ ਸੀ। ਔਰ ਜਿਹੜੇ ਕੈਦੀ ਬਣਾਏ ਗਏ ਸੀ, ਉਹਨਾਂ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ ਸੀ ਔਰ ਫਿਰ ਉਹਨੂੰ ਬਾਹਰ ਦੀਆਂ ਜੇਲ੍ਹਾਂ 'ਚ, ਖਾਸ ਕਰਕੇ ਰਾਜਸਥਾਨ ਦੀਆਂ ਜੇਲ੍ਹਾਂ 'ਚ ਭੇਜ ਦਿੱਤਾ ਗਿਆ, ਜਿਨ੍ਹਾਂ 'ਚ ਬਹੁਤ ਸਾਲਾਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਲਟਕਦੇ। ਕਈ ਤਾਂ ਵਿਚਾਰੇ ਐਵੇਂ ਫਸੇ ਗਏ ਜਿਹੜੇ ਉੱਥੇ ਦਰਸ਼ਨਾਂ ਨੂੰ ਗਏ ਹੋਏ ਸੀ, ਅਤੇ ਉਹਨਾਂ ਨੇ ਸਾਰੇ ਦਰਸ਼ਨਾਂ ਨੂੰ ਗਏ, ਚਾਹੇ ਆਤੰਕਵਾਦੀ, ਸਾਰਿਆਂ ਨੂੰ ਇੱਕ ਇੱਕ ਬਰਾਬਰ ਲਿਆ ਸਾਰਿਆਂ ਨੂੰ।
ਹੂੰ
ਇਵਨ ਛੋਟੇ ਛੋਟੇ ਬੱਚੇ ਬਾਰਾਂ ਬਾਰਾਂ ਸਾਲ ਦਾ, ਗਿਆਰਾਂ ਗਿਆਰਾਂ ਸਾਲ ਦਾ, ਉਹਨਾਂ ਨਾਲ ਵੀ ਵਰਤਾਓ, ਜੋ ਸਟੇਟਮੈਂਟਾਂ 'ਚੋਂ ਆਇਆ ਹੈ, ਰਿਕਾਰਡਡ ਸਟੇਟਮੈਂਟਸ ਹੈ, ਉਹਨਾਂ 'ਚੋਂ ਇਹ ਜੋ ਇਨਫੋਰਮੇਸ਼ਨ ਮਿਲੀ ਹੈ ਕਿ ਟਰੀਟਮੈਂਟ ਨਹੀਂ ਸੀ ਕੀਤਾ ਗਿਆ ਉਹਨਾਂ ਨਾਲ।
ਕੀ ਕੀਤਾ ਕੀ ਜਾਂਦਾ ਪਿਆ ਸੀ ਉੱਥੇ ਉਹਨਾਂ ਨਾਲ?
ਹਾਂਜੀ,
ਉੱਥੇ ਉਹਨਾਂ ਨਾਲ ਕੀਤਾ ਕੀ ਜਾਂਦਾ ਸੀ?
ਜਿਵੇਂ ਹੁਣ ਬੱਚੇ ਆ, ਜਿਵੇਂ ਮਾਰਨਾ, ਕੁੱਟਣਾ, ਉਹ ਲਟਕਾਉਣਾ, ਉੱਟਣਾ, ਤਾਂ ਨੋਰਮਲ ਸਜ਼ਾ ਜੇ ਕਰਦੇ ਜਾਂਦੇ ਨੇ, ਜਾਂ ਬਿਜਲੀ ਦੇ ਕਰੰਟ ਲਾਉਣੇ, ਇਹ ਤਾਂ ਨੋਰਮਲ ਹੁੰਦੇ ਹੀ ਹੁੰਦੇ ਨੇ ਸਾਰੇ।
ਹੂੰ
ਤੋ ਉਹਨਾਂ ਬਾਰੇ ਮੈਂ ਜ਼ਿਆਦਾ ਨਹੀਂ ਕਹਿ ਸਕਾਂ ਕਿਉਂਕਿ ਮੈਂ ਜ਼ਮੀਨ 'ਤੇ ਨਹੀਂ ਦੇਖਿਆ। ਜਿਹੜੀ ਚੀਜ਼ ਜ਼ਮੀਨ 'ਤੇ ਮੈਂ ਜ਼ਮੀਨ 'ਤੇ ਨਹੀਂ ਦੇਖੀ ਤਾਂ ਮੈਂ ਕਹਿ ਨਹੀਂ ਸਕਦਾ। ਅਤੇ ਉੱਥੇ ਜਿਹੜੇ ਕੈਦੀ ਸੀਗੇ, ਜਿਵੇਂ ਉਹ ਪਾਣੀ ਨਹੀਂ ਦਿੱਤਾ ਜਾਣਾ, ਕਈ ਜਿਵੇਂ ਕਿਹਾ ਜਾਂਦਾ ਕਿ ਸਟੇਟਮੈਂਟ ਉਹਨਾਂ ਦੀ ਆਈ ਹੈ ਕਿ ਇੱਕ ਕਮਰੇ ਵਿੱਚ ਸਾਰੇ ਬੰਦ ਕੀਤੇ, ਢਾਈ ਸੌ ਬੰਦਾ ਦੋ ਤਿੰਨ ਕਮਰਿਆਂ 'ਚ ਬੰਦ ਕੀਤਾ ਗਿਆ, ਉਹਨਾਂ ਨੂੰ ਪਾਣੀ ਤੱਕ ਨਹੀਂ ਦਿੱਤਾ ਗਿਆ।
ਹੂੰ
ਗਰਮੀ ਦੀ ਰੁੱਤ ਸੀ, ਉਹਦੇ ਵਿੱਚ ਹੀ ਦੋ ਦਿਨਾਂ ਦੇ ਬਹੁਤ ਬੰਦੇ ਮਾਰੇ ਗਏ ਪਾਣੀ ਦੀ ਪਿਆਸ ਕਰਕੇ ਹੀ।
ਹੂੰ ਹੂੰ
ਉਹਦੇ 'ਚ ਵੀ ਹੈਗੀਆਂ ਡਿਟੇਲਾਂ ਸਾਰੀਆਂ ਦਿੱਤੀਆਂ ਹੋਈਆਂ ਸਾਰੀਆਂ।
ਕਹਿੰਦੇ ਵੀ ਸਰੋਵਰ ਆ ਜਿਹੜਾ ਦਰਬਾਰ ਸਾਹਿਬ ਦੇ ਅੰਦਰ, ਉਹਨੂੰ ਖਾਲੀ ਕਰਵਾ ਦਿੱਤਾ ਗਿਆ ਸੀ ਵੀ ਕਿਸੇ ਨੂੰ ਪਾਣੀ ਨਾ ਮਿਲ ਸਕੇ।
ਨਹੀਂ ਨਹੀਂ, ਸਰੋਵਰ ਹੀ ਖਤਮ ਹੋ ਗਿਆ ਨਾ, ਕੱਢਤਾ ਸਾਰਾ ਪਾਣੀ ਵਿੱਚੋਂ।
ਹੂੰ
ਕਿਉਂ ਫਿਰ ਉਦੋਂ ਬਾਅਦ ਸਾਫ਼ ਕੀਤਾ। ਫਿਰ ਇਹਨਾਂ ਨੇ ਬਾਅਦ ਵਿੱਚ ਈਵਨ ਅਕਾਲ ਤਖਤ ਨੂੰ ਵੀ ਦੁਬਾਰਾ ਬਣਵਾਇਆ
ਇਹ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੇ ਵੱਲੋਂ।
ਸੰਤਾ ਸਿੰਘ ਕੋਲੋਂ, ਬਾਬਾ ਸੰਤਾ ਸਿੰਘ ਕੋਲੋਂ, ਲੇਕਿਨ ਇਹਨਾਂ ਨੇ ਸਿੱਖਾਂ ਨੇ ਨਹੀਂ ਮੰਨਿਆ।
ਹੂੰ
ਫਿਰ ਦੁਬਾਰਾ ਅਕਾਲ ਤਖਤ ਸਾਹਿਬ ਨੂੰ ਦੁਬਾਰਾ ਜੋ ਸੰਗਤ ਦੀ ਸੇਵਾ ਦੇ ਨਾਲ ਦੁਬਾਰਾ ਬਣਾਇਆ ਗਿਆ, ਉਹ ਐਕਸੈਪਟ ਕੀਤਾ ਗਿਆ ਲੋਕਾਂ ਨੇ, ਫਿਰ ਉਹ ਐਕਸੈਪਟ ਕੀਤਾ।
ਕਹਿੰਦੇ ਵੀ ਇੰਦਰਾ ਗਾਂਧੀ ਨੂੰ ਪਹਿਲਾਂ ਹੀ ਇਸ ਚੀਜ਼ ਦਾ ਆਭਾਸ ਹੋ ਗਿਆ ਸੀਗਾ ਕਿ ਹੁਣ ਮੈਂ ਨਹੀਂ ਬਚਣਾ ਹੈਗਾ, ਵੀ ਪਹਿਲਾਂ ਹੀ ਉਹਨਾਂ ਨੂੰ ਇਸ ਚੀਜ਼ ਬਾਰੇ।
ਉਹ ਮਤਲਬ ਉਹਦੇ ਬਿਆਨਾਂ ਤੋਂ ਤਾਂ ਲੱਗਦਾ, ਦੋ ਉਹਨਾਂ ਦੋ ਤਿੰਨ ਬਿਆਨ ਦਿੱਤੇ ਆ ਕਿ ਇਹ ਠੀਕ ਨਹੀਂ ਹੋਇਆ ਔਰ ਮੈਂ ਹੋ ਸਕਦਾ ਮੇਰੇ ਨਾਲ ਵੀ ਕੁਛ ਹੋ ਜਾਏ, ਪਰ ਅਚਾਨਕ ਹੀ ਹੋਇਆ ਨਾ। ਉਸ ਨਾਲ ਵੀ ਤਾਂ ਜੋ ਹੈ ਹੁਣ ਨੇਚਰ ਦੀ ਐਡੀ ਵੱਡੀ ਘਟਨਾ ਹੋਈ ਹੈ, ਲੋਕਾਂ ਦੇ ਦਿਲ ਭੜਕ ਤਾਂ ਹੋਏ ਸੀਗੇ।
ਹੂੰ।
ਸਾਰੇ ਇੰਡੀਪੈਂਡੈਂਟ ਹੈ, ਜਿਵੇਂ ਦੋ ਹੁਣ ਸਿਪਾਹੀਆਂ ਨੇ ਉਹਨਾਂ ਦੇ ਉੱਤੇ ਵਾਰ ਕੀਤਾ, ਸਤਵੰਤ ਅਤੇ ਬੇਅੰਤ ਨੇ, ਅਤੇ ਉਹ ਵੀ ਉਹਨਾਂ ਨੇ ਪਲਾਨ ਸਾਰੀ ਕੀਤਾ, ਸੋਚ ਸਮਝ ਕੇ ਕੀਤਾ ਨਾ, ਬਚ ਕੇ ਸਾਰਾ।
ਸਤਵੰਤ ਅਤੇ ਬੇਅੰਤ, ਸਤਵੰਤ ਸਿੰਘ ਤੇ ਬੇਅੰਤ ਸਿੰਘ। ਹੂੰ। ਹੂੰ।
ਲੇਕਿਨ ਉਹਦੇ ਅੰਦਰ ਤਾਂ ਇਹੀ ਅੱਗ ਸੀ, ਉਹਨੂੰ ਆਪਣੇ ਪਰਸਨਲ ਦੁਸ਼ਮਣੀ ਤਾਂ ਕੋਈ ਵੀ ਨਹੀਂ ਸੀ।
ਹੂੰ।
ਨੋਰਮਲੀ ਇੱਕ ਫੌਜੀ ਜੋ ਹੈ ਆਪਣੇ ਆਪ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ ਕਦੇ ਵੀ। ਇਹ ਪੁਲਿਸ ਵਾਲੇ ਸੀਗੇ, ਪਰ ਫੌਜੀ ਇੱਦਾਂ ਨਹੀਂ ਕਰਦਾ ਕਿ ਜੋ ਹੈ ਜਿਹਦੇ ਥੱਲੇ ਕੰਮ ਕਰਦਾ ਉਸੇ 'ਤੇ ਨੁਕਸਾਨ ਪਵੇ। ਲੇਕਿਨ ਇਹ ਤੋਂ ਬਾਅਦ ਚੁਰਾਸੀ ਤੋਂ ਬਾਅਦ ਹੋਇਆ, ਜਿਵੇਂ ਜਿੱਥੇ ਸਿੱਖ ਸੈਂਟਰ ਸੀਗਾ ਉੱਥੋਂ ਦਾ ਪੁਰੀ ਸੀਗਾ, ਬ੍ਰਿਗੇਡੀਅਰ ਪੁਰੀ, ਉਹਨੂੰ ਮਾਰ ਦਿੱਤਾ ਗਿਆ ਸੀ।
ਹੂੰ। ਹੂੰ।
ਹੋਰ ਇਹੋ ਜਿਹੇ ਮਾਰੇ ਹੋਏ, ਭੱਜੇ ਬਹੁਤ, ਪਲਟਣਾਂ ਭੱਜੀਆਂ ਸੀਗੀਆਂ ਅਤੇ ਉਹਨਾਂ ਨੂੰ ਵੀ ਫਿਰ ਰਾਹ ਦੇ ਵਿੱਚ ਲੜਾਈ ਕਰਕੇ ਮੁਕਾਬਲੇ 'ਚ ਮਾਰੇ ਗਏ, ਕੇਸ ਲੜਦੇ ਰਹੇ ਅਤੇ ਉਹ ਕਾਫੀ ਕੁਛ ਹੁੰਦਾ ਰਿਹਾ।
ਹੂੰ।
ਉਹ ਕੇਸ ਤਾਂ ਬਹੁਤ ਵੱਡਾ ਸੀਗਾ ਜਿਹੜਾ ਬਹੁਤ ਫੌਜੀ ਭੱਜੇ ਸੀਗੇ ਅਤੇ ਇੱਕ ਦਫਾੜ ਆ ਗਿਆ ਸੀਗਾ ਇੱਕ ਕਿਸਮ ਦੇ। ਸਿੱਖਾਂ ਨੂੰ ਐਂ ਲੱਗਦਾ ਸੀ ਵੀ ਸਾਨੂੰ ਖਤਮ ਕਰਨ ਦੀ ਇੱਕ ਮੁਹਿੰਮ ਚੱਲੀ ਹੋਈ ਹੈ।
ਹੂੰ।
ਉਹ ਜੋ ਬਾਅਦ 'ਚ ਹੁਣ ਕਿੰਨਾ ਚਿਰ ਚੱਲਦੀ ਰਹੀ, ਕਿੰਨਾ ਜੋ ਹੈ ਕਿੰਨੇ ਲੜਕਿਆਂ ਨੂੰ ਜੋ ਹੈ।
ਜੋ ਚੁਰਾਸੀ ਤੋਂ ਬਾਅਦ ਦੇ ਹਾਲਾਤ ਨੇ।
ਹਾਂ, ਮੈਂ ਹੁਣ ਅੱਜ ਪੜ੍ਹ ਰਿਹਾ ਸੀਗਾ, ਇੱਕ ਨੂੰ ਉਹਨਾਂ ਨੇ ਕੱਲ੍ਹ ਹੀ ਤਿੰਨ ਬੰਦਿਆਂ ਨੂੰ ਸਜ਼ਾ ਹੋਈ ਹੈ
ਹੂੰ। ਹੂੰ।
ਪੁਰਾਣੇ।